ਦੋਸਤੋ, ਸਕੂਲੀ ਵਿਦਿਆਰਥੀਆਂ ਦੇ ਜਿਹੜੇ ਨਤੀਜੇ ਐਤਕੀ ਦਸਵੀਂ ਬਾਰ੍ਹਵੀਂ ਦੇ, ਉਹ ਆ ਚੁੱਕੇ ਨੇ। ਚੰਗੀਆਂ ਖਬਰਾਂ ਵੀ ਆਈਆਂ, ਪਰ ਉਦਾਸ ਕਰਨ ਵਾਲੀਆਂ ਖਬਰਾਂ ਵੀ ਆਈਆਂ। ਚਾਰ ਖਬਰਾਂ ਇਹੋ ਜਿਹੀਆਂ ਪੜ੍ਹੀਆਂ ਜਿਨ੍ਹਾਂ ਨੂੰ ਦੇਖ ਕੇ ਮਨ ਉਦਾਸ ਹੋਇਆ, ਨਿਰਾਸ਼ ਹੋਇਆ, ਕਿਉਂਕਿ ਚਾਰ ਉਹ ਵਿਦਿਆਰਥੀ ਜਿਨ੍ਹਾਂ ਦੇ ਨੰਬਰ ਚੰਗੇ ਨਹੀਂ ਆਏ ਜਾਂ ਫੇਲ ਹੋ ਗਏ, ਉਹਨਾਂ ਨੇ ਖੁਦਕਸ਼ੀ ਕੀਤੀ ਤੇ ਆਪਣੇ ਆਪ ਨੂੰ ਖਤਮ ਕਰ ਲਿਆ। ਇਹ ਇੱਕ ਬੜਾ ਖਤਰਨਾਕ ਰੁਝਾਨ ਹੈ ਵਿਦਿਆਰਥੀਆਂ ਦੇ ਅੰਦਰ। ਉਹ ਵਿਦਿਆਰਥੀ ਕਿੱਥੋਂ ਕਿੱਥੋਂ ਦੇ ਸੀ, ਇਹ ਗੱਲ ਮੈਂ ਨਹੀਂ ਦੱਸਣੀ, ਕਿਉਂਕਿ ਮੇਰੀ ਗੱਲ ਸੁਣ ਕੇ ਉਹਨਾਂ ਦੇ ਮਾਪਿਆਂ ਨੂੰ ਤਕਲੀਫ ਪਹੁੰਚੇਗੀ। ਪਰ ਇਹ ਖਬਰਾਂ ਪੰਜਾਬ ਤੋਂ ਵੀ ਆਈਆਂ, ਸ਼ਿਮਲੇ ਤੋਂ ਵੀ ਆਈਆਂ, ਕੋਟੇ ਤੋਂ ਵੀ ਆਈਆਂ, ਹੋਰ ਥਾਵਾਂ ਤੋਂ ਵੀ ਆਈਆਂ। ਇੱਕ ਪੰਜਾਬ ਦਾ ਮੁੰਡਾ ਜਿਹੜਾ ਬਾਰ੍ਹਵੀਂ ਜਮਾਤ ਦੇ ਵਿੱਚੋਂ ਫੇਲ ਹੋ ਗਿਆ, ਜਦੋਂ ਆਪਣੇ ਘਰੇ ਆਇਆ, ਰਿਜ਼ਲਟ ਦਾ ਪਤਾ ਲੱਗਿਆ ਘਰਦਿਆਂ ਨੂੰ ਤੇ ਮਾਪਿਆਂ ਨੇ ਝਿੜਕ ਦਿੱਤਾ। ਜਦੋਂ ਮਾਪਿਆਂ ਨੇ ਝਿੜਕਿਆ, ਉਹ ਉਦਾਸ ਹੋ ਗਿਆ ਤੇ ਦੁਖੀ ਹੋ ਕੇ ਉਹਨੇ ਛੱਤ ਦੇ ਨਾਲ ਲਮਕ ਕੇ ਹੁੱਕ ਦੇ ਨਾਲ ਆਪਣੀ ਜਾਨ ਦੇ ਦਿੱਤੀ। ਇੱਕ ਕੁੜੀ ਹੋਰ ਕਿ ਜਦੋਂ ਦੂਜੀ ਵਾਰੀ ਬਾਰ੍ਹਵੀਂ ਜਮਾਤ ਚੋਂ ਫੇਲ ਹੋਈ ਤਾਂ ਉਹ ਫਿਰ ਘਰੇ ਨਹੀਂ ਗਈ, ਸਿੱਧੀ ਨਹਿਰ ਤੇ ਚਲੀ ਗਈ ਤੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਦੋ ਮੁੰਡੇ ਉਹਨਾਂ ਨੇ ਖੁਦਕਸ਼ੀ ਕੀਤੀ ਜਿਨ੍ਹਾਂ ਦੇ ਨੰਬਰ ਘੱਟ ਆਏ ਸੀ, ਪਾਸ ਤਾਂ ਹੋਏ ਪਰ ਨੰਬਰ ਘੱਟ ਆਏ। ਕਹਿੰਦੇ ਇਹ ਤਸੱਲੀ ਬਖਸ਼ ਨੰਬਰ ਨਹੀਂ ਆਏ, ਉਦਾਸ ਹੋ ਗਏ, ਡਿਪਰੈਸ਼ਨ ਚਲੇ ਗਏ ਤੇ ਖੁਦਕਸ਼ੀ ਕਰ ਲਈ ਉਹਨਾਂ ਨੇ, ਆਪਣੇ ਆਪ ਨੂੰ ਖਤਮ ਕਰ ਲਿਆ। ਇਹ ਚਾਰ ਖਬਰਾਂ ਬੜੀਆਂ ਉਦਾਸ ਕਰਨ ਵਾਲੀਆਂ ਖਬਰਾਂ ਨੇ। ਤਾਂ ਇਹਨਾਂ ਖਬਰਾਂ ਦੀ ਰੋਸ਼ਨੀ ਦੇ ਵਿੱਚ ਅੱਜ ਸਾਨੂੰ ਜਿਹੜਾ ਸਾਡਾ ਵਿੱਦਿਅਕ ਢਾਂਚਾ ਹੈਗਾ, ਜਿਹੜਾ ਸਾਡਾ ਸਿੱਖਿਆ ਦਾ ਢਾਂਚਾ ਤੇ ਇਮਤਿਹਾਨ ਦੀ ਪ੍ਰਣਾਲੀ ਹੈ ਜਿਹੜੀ, ਇਹਦੇ ਉੱਤੇ ਥੋੜ੍ਹੀ ਜਿਹੀ ਗੌਰ ਕਰ ਲੈਣੀ ਚਾਹੀਦੀ ਹੈ ਮਾਪਿਆਂ ਨੂੰ, ਸਮਾਜ ਨੂੰ, ਸਰਕਾਰ ਨੂੰ। ਇਹਦਾ ਰਿਵਿਊ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜਿਹੜਾ ਸਾਡਾ ਵਿੱਦਿਅਕ ਢਾਂਚਾ ਹੈਗਾ, ਪਹਿਲੀ ਗੱਲ ਤਾਂ ਇਹ ਇਹ ਕੋਈ ਬਹੁਤਾ ਸਾਰਥਕ ਨਹੀਂ ਹੈਗਾ। ਪੂਰੇ ਸਾਲ ਦਾ ਜਾਣੀ ਤਿੰਨ ਸੌ ਪੈਂਹਠ ਦਿਨਾਂ ਦਾ ਹਾਸਲ ਕੀਤਾ ਹੋਇਆ ਗਿਆਨ ਹੈ ਜਿਹੜਾ, ਉਹਦੀ ਅਸੀਂ ਪਰਖ ਤਿੰਨ ਘੰਟਿਆਂ 'ਚ ਕਰਦੇ ਹਾਂ। ਜਦੋਂ ਇਮਤਿਹਾਨ ਹੁੰਦਾ ਸਾਲ ਬਾਅਦ ਤਾਂ ਸਮਾਂ ਤਿੰਨ ਘੰਟੇ ਹੁੰਦਾ, ਕੁਐਸਚਨ ਪੇਪਰ ਦੇ ਉੱਤੇ ਲਿਖਿਆ ਹੁੰਦਾ ਸਮਾਂ ਤਿੰਨ ਘੰਟੇ, ਤੇ ਕੁਐਸਚਨ ਦਿੱਤੇ ਹੁੰਦੇ ਨੇ ਕਿੰਨੇ, ਉਹਦੇ ਵਿੱਚੋਂ ਪੰਜ, ਛੇ ਜਾਂ ਕਿੰਨੇ ਕਰਨੇ ਹੁੰਦੇ ਨੇਗੇ। ਤੇ ਕੁਦਰਤੀ ਜੇ ਫਿਰ ਉਹ ਵਿਦਿਆਰਥੀ ਜਿਹੜਾ ਰੱਟਾ ਲਾਉਣ ਦਾ ਆਦੀ ਹੈ, ਜਾਣੀ ਇੱਥੇ ਰੱਟਾ ਲਾਉਣ ਵਾਲੇ ਵਿਦਵਾਨ ਨੇ, ਤੇ ਜਿਹੜੇ ਵਿਦਵਾਨ ਨੇ ਪਰ ਰੱਟਾ ਨਹੀਂ ਲਾ ਸਕਦੇ, ਉਹ ਫੇਲ ਵਿਦਿਆਰਥੀ ਗਿਣੇ ਜਾਂਦੇ ਆ। ਤੇ ਜੇ ਤਾਂ ਰੱਟਾ ਲਾਏ ਹੋਏ ਪੰਜ ਸਵਾਲ ਉਹ ਕਰ ਗਿਆ, ਆ ਗਏ ਉਹਦੇ ਵਿੱਚ ਕੁਐਸਚਨ ਪੇਪਰ ਦੇ ਵਿੱਚ, ਉਹਦੀ ਤਾਂ ਫਿਰ ਲਾਟਰੀ ਨਿਕਲ ਆਈ, ਉਹ ਤਾਂ ਹੋ ਗਿਆ ਪਾਸ ਤੇ ਚੰਗੇ ਨੰਬਰ ਲੈ ਜਾਊਗਾ। ਤੇ ਜੇ ਕਿਸੇ ਵਿਦਿਆਰਥੀ ਦੇ ਵਿੱਚ ਰੱਟਾ ਲਾਉਣ ਦੀ ਸ਼ਕਤੀ ਨਹੀਂ ਹੈਗੀ ਤਾਂ ਉਹ ਫਿਰ ਫੇਲ ਗਿਣਿਆ ਜਾਂਦਾ ਤੇ ਉਹ ਉਦਾਸ ਹੁੰਦਾ, ਤੇ ਫਿਰ ਕਈ ਵਾਰੀ ਇਸ ਤਰ੍ਹਾਂ ਮੌਤ ਦੇ ਮੂੰਹ ਵੱਲ ਵੀ ਵਧਦੇ ਨੇ ਵਿਦਿਆਰਥੀ। ਤਾਂ ਸਾਡੀ ਜਿਹੜੀ ਇਮਤਿਹਾਨ ਦੀ ਪ੍ਰਣਾਲੀ ਹੈ, ਤੇ ਸਾਡਾ ਜਿਹੜਾ ਇਹ ਵਿੱਦਿਅਕ ਢਾਂਚਾ ਹੈਗਾ, ਇਹ ਬਹੁਤਾ ਵਿਦਿਆਰਥੀ ਦੇ ਪੱਖ ਦੇ ਵਿੱਚ ਨਹੀਂ ਹੈਗਾ। ਭਾਵੇਂ ਵਿਦਿਆਰਥੀ ਅੱਜ ਕਿਹਾ ਜਾਂਦਾ ਹੈ ਕਿ ਇਹ ਜਿਹੜੀ ਪੜ੍ਹਾਈ ਹੈ, ਜਿਹੜਾ ਐਜੂਕੇਸ਼ਨ ਸਿਸਟਮ ਹੈ, ਇਹ ਤਾਂ ਜੀ ਚਾਈਲਡ ਸੈਂਟਰਡ ਐਜੂਕੇਸ਼ਨ ਹੈ, ਜਾਣੀ ਵਿਦਿਆਰਥੀ ਦੇ ਦੁਆਲੇ ਘੁੰਮਦੀ ਹੈ ਜਿਹੜੀ ਵਿੱਦਿਆ ਹੈਗੀ ਹੈ। ਪਰ ਇਹ ਗੱਲ ਬਹੁਤੀ ਸਾਰਥਕ ਨਹੀਂ ਹੈਗੀ। ਵਿਦਿਆਰਥੀ ਦੇ ਉੱਤੇ ਬੋਝ ਲੱਦਿਆ ਜਾਂਦਾ। ਅਸੀਂ ਰੋਜ਼ ਵੇਖਦੇ ਹਾਂ ਕਿ ਵਿਦਿਆਰਥੀ ਕਿਵੇਂ ਖੋਤੇ ਵਾਂਗੂ ਲੱਦੇ ਜਾਂਦੇ ਨੇ ਤੇ ਕਿਤਾਬਾਂ ਦਾ ਭਾਰ ਲੈ ਕੇ ਉਹ ਕਿੰਨਾ ਕਿੰਨਾ ਉਹ ਜਾਂਦੇ ਆ ਜਦੋਂ। ਤੇ ਮੈਨੂੰ ਇੱਕ ਬੱਚੇ ਬਾਰੇ, ਇੱਕ ਕੁੜੀ ਬਾਰੇ, ਛੋਟੀ ਬੱਚੀ ਬਾਰੇ ਕਿ ਉਹ ਪੌੜੀਆਂ ਚੜ੍ਹਨ ਲੱਗੀ ਲੈ ਕੇ ਆਪਣਾ ਬੈਗ ਬਸਤਾ ਤੇ ਬੈਲੈਂਸ ਵਿਗੜ ਗਿਆ ਚੜ੍ਹਨ ਲੱਗੀ ਦਾ ਤੇ ਥੱਲੇ ਡਿੱਗ ਪਈ ਪੌੜੀਆਂ ਤੋਂ ਤੇ ਉਹਦੀ ਬਾਂਹ ਟੁੱਟ ਗਈ ਬਸਤੇ ਦੀ ਵਜ੍ਹਾ ਕਰਕੇ। ਔਰ ਇਸ ਤਰ੍ਹਾਂ ਦੀਆਂ ਕਿੰਨੀਆਂ ਉਦਾਹਰਨਾਂ ਅਸੀਂ ਦੇ ਸਕਦੇ ਹਾਂ ਕਿ ਸਿੱਖਿਆ ਦਾ ਢਾਂਚਾ ਕਿਹੋ ਜਿਹਾ ਸਾਡਾ। ਤੇ ਇੱਕ ਉਦਾਹਰਨ ਹੋਰ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਜੰਗ ਲੱਗੀ ਤਾਂ ਮੇਰੇ ਗੁਆਂਢ ਦੇ ਵਿੱਚੋਂ ਇੱਕ ਛੇਵੀਂ ਜਮਾਤ 'ਚ ਬੱਚਾ ਬੜਾ ਉਦਾਸ ਮੂੰਹ ਲੈ ਕੇ, ਉਹਨੇ ਜਦੋਂ ਖਬਰਾਂ ਸਾਡੇ ਕੋਲੋਂ ਸੁਣੀਆਂ ਵੀ ਇਸ ਤਰ੍ਹਾਂ ਮਿਜ਼ਾਈਲਾਂ ਸੁੱਟ ਰਿਹਾ, ਬੰਬ ਸੁੱਟ ਰਿਹਾ ਪਾਕਿਸਤਾਨ ਇੰਡੀਆ ਦੇ ਉੱਤੇ, ਤਾਂ ਉਹ ਕਹਿੰਦਾ ਕਹਿੰਦਾ ਸਾਡੇ ਸਕੂਲ ਦੇ ਉੱਤੇ ਬੰਬ ਕੋਈ ਕਿਉਂ ਨਹੀਂ ਡਿੱਗਦਾ ਹੈਗਾ, ਸਾਡਾ ਸਕੂਲ ਤਬਾਹ ਹੋ ਜੇ, ਢਹਿ ਜੇ। ਮਤਲਬ ਬੱਚੇ ਦੇ ਦਿਲ ਦੇ ਵਿੱਚ ਕਿੰਨਾ ਦਰਦ ਹੈ ਇਸ ਐਜੂਕੇਸ਼ਨ ਪ੍ਰਣਾਲੀ ਹੈ ਜਿਹੜੀ ਸਾਡੀ, ਕਿ ਉਹ ਆਪਣਾ ਸਕੂਲ ਨੂੰ ਢਾਇਆ ਲੋਚਦਾ ਕਿ ਢਹਿ ਜਾਵੇ, ਇਹਦੇ ਉੱਤੇ ਬੰਬ ਡਿੱਗ ਜਾਏ। ਇੱਕ ਹੋਰ ਸਾਨੂੰ ਗੱਲ ਸੁਣਨ ਨੂੰ ਮਿਲਦੀ ਹੈ ਜਿਹੜੀ ਕਿ ਕੋਈ ਮਾਂ ਆਪਣੇ ਬੱਚੇ ਨੂੰ ਲੈ ਕੇ ਸੜਕ ਦੇ ਕਿਨਾਰੇ ਖੜ੍ਹੀ ਸੀ ਤੇ ਸਕੂਲ ਦੀ ਵੈਨ ਆਉਣੀ ਸੀ, ਉਹਦੇ ਉੱਤੇ ਚੜ੍ਹਾਉਣਾ ਸੀ। ਸਕੂਲ ਵੈਨ ਆਉਣ ਤੋਂ ਪਹਿਲਾਂ ਹੀ ਇੰਨੇ ਕਹਿੰਦੇ ਇੱਕ ਬੰਦਾ ਬੱਕਰੇ ਨੂੰ ਖਿੱਚੀ ਲਈ ਜਾਂਦਾ ਹੈ। ਉਹ ਬੱਕਰਾ ਮਿਆਂ ਮਿਆਂ ਕਰ ਰਿਹਾ ਤੇ ਉਹ ਬੰਦੇ ਦੇ ਪਿੱਛੇ ਤੁਰਨ ਤੋਂ ਨਾ ਕਰ ਰਿਹਾ ਤੇ ਉਹ ਰੁਕ ਰਿਹਾ, ਆਪਣੇ ਪੈਰ ਗੱਡ ਰਿਹਾ ਧਰਤੀ ਦੇ ਉੱਤੇ ਕਿ ਮੈਂ ਨਹੀਂ ਜਾਣਾ ਤੇਰੇ ਨਾਲ। ਉਹ ਬੱਕਰਾ ਕੱਟਣ ਵਾਲਾ ਬੰਦਾ ਜਿਹੜਾ ਕਸਾਈ ਸੀ, ਉਹ ਬੱਕਰੇ ਨੂੰ ਖਿੱਚ ਰਿਹਾ ਸੀ। ਤਾਂ ਉਹ ਬੱਚਾ ਆਪਣੀ ਮੰਮੀ ਨੂੰ ਪੁੱਛਦਾ ਹੈ ਕਿ ਮੰਮੀ, ਇਹ ਅੰਕਲ ਹੈ ਜਿਹੜਾ ਇਸ ਬੱਕਰੇ ਨੂੰ ਸਕੂਲ ਛੱਡਣ ਜਾ ਰਿਹਾ? ਜਾਣੀ ਇਸ ਗੱਲ ਦੇ ਵਿੱਚ ਕਿੱਡੀ ਵੱਡਾ ਦੁਖਾਂਤ ਪਿਆ ਹੈ ਕਿ ਬੱਕਰੇ ਨੂੰ ਜਿਹਨੂੰ ਕੱਟਿਆ ਜਾਣਾ, ਵੱਢਿਆ ਜਾਣਾ, ਕਸਾਈ ਖਿੱਚ ਕੇ ਉਹਨੂੰ ਕਸਾਈ ਖਾਨੇ ਲੈ ਕੇ ਜਾ ਰਿਹਾ, ਬੁੱਚੜਖਾਨੇ ਲੈ ਕੇ ਜਾ ਰਿਹਾ, ਤੇ ਬੱਚਾ ਉਹਦੀ ਤੁਲਨਾ ਇਹ ਕਰ ਰਿਹਾ ਕਿ ਬੁੱਚੜਖਾਨੇ ਦੀ ਤੁਲਨਾ ਇਹਦਾ ਮਤਲਬ ਸਕੂਲ ਨਾਲ ਹੋ ਗਈ। ਤੇ ਉਹ ਕਸਾਈ ਹੈ ਜਿਹੜਾ ਉਹ ਮਾਪਿਆਂ ਦਾ ਰੋਲ ਕਰ ਰਿਹਾ ਤੇ ਉਹਨੂੰ ਖਿੱਚ ਕੇ ਛੱਡਣ ਜਾ ਰਿਹਾ ਉੱਥੇ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਨੂੰ ਸਮਾਜ ਦੇ ਵਿੱਚੋਂ ਸੁਣਨ ਨੂੰ ਮਿਲਦੀਆਂ ਨੇਗੀਆਂ, ਇਹ ਸਾਡੀ ਵਿੱਦਿਅਕ ਪ੍ਰਣਾਲੀ ਦੇ ਉੱਤੇ, ਇਮਤਿਹਾਨ ਪ੍ਰਣਾਲੀ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਾਉਂਦੀਆਂ ਕਿ ਇਹ ਠੀਕ ਨਹੀਂ ਹੈਗੀਆਂ ਪੂਰੀ ਤਰ੍ਹਾਂ। ਤੇ ਅੱਜ ਸਾਡੇ ਸਮਾਜ ਦੇ ਵਿੱਚ ਅਸੀਂ ਇਹ ਗੱਲ ਦਾਅਵਾ ਕਰਦੇ ਹਾਂ ਕਿ ਵਿਦਿਆਰਥੀ ਦੇ ਦੁਆਲੇ ਤਾਂ ਜੀ ਸਰਕਾਰ ਵੀ ਘੁੰਮਦੀ ਹੈ, ਸਰਕਾਰ ਨੇ ਕਿੰਨਾ ਵਧੀਆ ਵਿੱਦਿਅਕ ਢਾਂਚਾ ਦਿੱਤਾ ਹੋਇਆ। ਇੱਕ ਸਰਕਾਰ ਹੈ ਤੇ ਦੂਜੇ ਪਾਸੇ ਸਮਾਜ ਹੈ, ਇਹਦਾ ਬਹੁਤ ਵੱਡਾ ਰੋਲ ਹੈ ਵਿਦਿਆਰਥੀਆਂ ਨੂੰ ਪੜ੍ਹਾਉਣ ਲਿਖਾਉਣ ਦੇ ਵਿੱਚ। ਇੱਕ ਪਾਸੇ ਅਧਿਆਪਕ ਨੇ, ਚੌਥੇ ਪਾਸੇ ਮਾਪੇ ਨੇ। ਜਾਣੀ ਇਹ ਸਰਕਾਰ, ਸਮਾਜ, ਅਧਿਆਪਕ ਤੇ ਮਾਪੇ ਜੇ ਚਾਰੇ ਧਿਰਾਂ ਰਲ ਕੇ ਇੱਕ ਵਿਦਿਆਰਥੀ ਨੂੰ ਪਾਸ ਨਹੀਂ ਕਰਾ ਸਕਦੇ ਹੈਗੇ, ਤਾਂ ਫੇਰ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲੱਗ ਜਾਂਦਾ ਇਹਨਾਂ ਦੇ ਰੋਲ ਦੇ ਉੱਤੇ ਕਿ ਸਰਕਾਰ ਦਾ, ਸਮਾਜ ਦਾ, ਮਾਪਿਆਂ ਦਾ ਤੇ ਅਧਿਆਪਕਾਂ ਦਾ ਰੋਲ ਸਹੀ ਹੈ।
ਤੇ ਜੇ ਬੱਚੇ ਫਿਰ ਵੀ ਖੁਦਕੁਸ਼ੀ ਵੱਲ ਵਧਦੇ ਹੈ ਤਾਂ ਕਿਉਂ ਵਧ ਰਹੇ ਨੇਗੇ, ਜੇ ਇਹਨਾਂ ਚਾਰਾਂ ਦਾ ਰੋਲ ਸਹੀ ਹੈ? ਤਾਂ ਇੱਥੇ ਬੱਚੇ ਨੂੰ, ਜਿਹੜੇ ਵਿਦਿਆਰਥੀ ਹੈ, ਉਹਨਾਂ ਨੂੰ ਵੀ ਇਸ ਖੁਸ਼ਫਹਿਮੀ ਦੇ ਵਿੱਚ ਨਹੀਂ ਰਹਿਣਾ ਚਾਹੀਦਾ ਕਿ ਇਹ ਚਾਰੇ ਚੀਜ਼ਾਂ ਸਾਡੇ ਦੁਆਲੇ ਘੁੰਮਦੀਆਂ। ਇਹਦਾ ਜੀ ਸਰਕਾਰ ਦਾ ਫਰਜ਼ ਹੈ, ਇਹ ਸਮਾਜ ਦਾ ਫਰਜ਼ ਹੈ, ਮਾਪਿਆਂ ਦਾ ਤੇ ਅਧਿਆਪਕਾਂ ਦਾ ਫਰਜ਼ ਹੈ। ਬੱਚਾ ਵੀ ਆਪਣੇ ਆਪ ਨੂੰ ਇਹ ਨਾ ਸਮਝੇ ਕਿ ਚਾਰੇ ਧਿਰਾਂ ਜਿਹੜੀਆਂ ਹੈਗੀਆਂ ਮੇਰੀ ਪੂਜਾ ਕਰਨ ਵਾਲੀ ਹੈ, ਇਹ ਤਾਂ ਮੇਰੇ ਆਲੇ ਦੁਆਲੇ ਘੁੰਮਦੇ ਆ, ਇਹਨਾਂ ਦੀ ਹੀ ਡਿਊਟੀ ਹੈ। ਬਿਲਕੁਲ ਇਹਨਾਂ ਦੀ ਡਿਊਟੀ ਹੈ, ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਸਮਾਜ ਦਾ ਰੋਲ ਵੀ ਹੈ, ਅਧਿਆਪਕਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਮਾਪਿਆਂ ਦਾ ਬਹੁਤ ਵੱਡਾ ਰੋਲ ਹੈ। ਪਰ ਵਿਦਿਆਰਥੀ ਇਹ ਨਾ ਸਮਝੇ ਕਿ ਹੁਣ ਇਹ ਚਾਰਾਂ ਦਾ ਹੀ ਕੰਮ ਹੈ ਤੇ ਮੇਰਾ ਤਾਂ ਕੋਈ ਕੰਮ ਹੈ ਨਹੀਂਗਾ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਇਹ ਮੈਨੂੰ ਜੋ ਮਰਜ਼ੀ, ਮੈਂ ਜੋ ਮਰਜ਼ੀ ਕਰਾਂ ਤੇ ਇਹ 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 ਹੀ ਕਰਨਗੇ ਸਾਰਾ ਕੁਛ। ਇਹ ਨਹੀਂ ਹੈ। ਵਿਦਿਆਰਥੀ ਦਾ ਵੀ ਕੋਈ ਫਰਜ਼ ਬਣਦਾ ਹੈ, ਪਰ ਵਿਦਿਆਰਥੀ ਦੇ ਉੱਤੇ ਬੋਝ ਲੱਦਿਆ ਨਹੀਂ ਜਾਣਾ ਚਾਹੀਦਾ। ਇਹ ਇਹ ਗੱਲਾਂ ਸਾਰੀਆਂ ਸੋਚਣ ਵਾਲੀਆਂ। ਤਾਂ ਵਿਦਿਆਰਥੀ ਨੂੰ ਮੈਂ ਇਹ ਕਹਿਣਾ ਚਾਹੁੰਦਾ, ਵਿਦਿਆਰਥੀਆਂ ਨੂੰ, ਕਿ ਖੁਦਕੁਸ਼ੀ ਕਰਨ ਦੀ ਥਾਂ ਦੇ ਉੱਤੇ ਹਾਲਾਤਾਂ ਨਾਲ ਲੜਨਾ ਸਿੱਖੋ ਤੇ ਮਾਪਿਆਂ ਦੇ ਦੋਸਤ ਬਣ ਕੇ ਚੱਲਣ ਤੇ ਮਾਪੇ ਵੀ ਉਹਦੇ ਦੋਸਤ ਬਣ ਕੇ ਚੱਲਣ ਵਿਦਿਆਰਥੀ ਦੇ। ਉਹਨਾਂ ਨੂੰ ਬਾਂਹ ਮਰੋੜ ਕੇ ਨਾ ਕਹਿਣ। ਮਾਪੇ ਡਿਪਰੈਸ਼ਨ 'ਚ ਚਲੇ ਜਾਂਦੇ ਜਦੋਂ ਗੁਆਂਢੀਆਂ ਦਾ ਬੱਚਾ ਚਾਰ ਨੰਬਰ ਵੱਧ ਲੈ ਆਉਂਦਾ ਨਾ ਤੇ ਸਾਡੇ ਦੇ ਚਾਰ ਨੰਬਰ ਘੱਟ ਆ ਜਾਣ, ਤਾਂ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ ਵੀ ਉਹਨਾਂ ਦੇ ਵੱਧ ਕਿਵੇਂ ਆ ਗਏ। ਮੇਰੇ ਗੁਆਂਢ ਦੇ ਵਿੱਚ ਇੱਕ ਬੱਚੀ ਦੇ ਉਹ ਅਠਾਸੀ ਪਰਸੈਂਟ ਨੰਬਰ ਆ ਗਏ, ਤਾਂ ਮਾਪਿਆਂ ਨੇ ਕਹਿਣਾ ਸ਼ੁਰੂ ਕਰਤਾ ਵੀ ਨੱਬੇ ਪਰਸੈਂਟ ਕਿਉਂ ਨਹੀਂ ਆਏ, ਪਚਾਨਵੇਂ ਕਿਉਂ ਨਹੀਂ ਆਏ, ਇਹ ਤਾਂ ਥੋੜ੍ਹੇ ਆਏ ਨੇ। ਇਹ ਥੋੜ੍ਹੇ ਨਹੀਂ ਹੈਗੇ, ਨੰਬਰ ਬਹੁਤ ਹੁੰਦੇ ਨੇ। ਤਾਂ ਵਿਦਿਆਰਥੀ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਨੇ ਡੀ ਸੀ ਲੱਗਣਾ, ਸਾਰਿਆਂ ਨੇ ਕੋਈ ਵੱਡੇ ਵੱਡੇ ਅਫਸਰ ਹੀ ਲੱਗਣਾ। ਇਹ ਸਮਾਜ ਨੂੰ ਚਲਾਉਣ ਵਾਸਤੇ ਕਿੰਨੇ ਸਾਰੇ ਲੋਕਾਂ ਦੀ, ਕਿੰਨੇ ਸਾਰੇ ਸਾਨੂੰ ਵਿਅਕਤੀਆਂ ਦੀ ਲੋੜ ਹੈ। ਕਿਸੇ ਨੇ ਡਾਕਟਰ ਬਣਨਾ ਹੈ, ਵਕੀਲ ਬਣਨਾ ਹੈ, ਅਧਿਆਪਕ ਬਣਨਾ ਹੈ, ਇੰਜੀਨੀਅਰ ਬਣਨਾ ਹੈ ਤੇ ਦਫ਼ਤਰੀ ਕਾਮੇ ਚਾਹੀਦੇ ਨੇ। ਕਿੰਨਾ ਕੁਛ ਇੱਥੇ ਸਿਸਟਮ ਹੈ, ਉਹ ਮੈਂ ਗਿਣਾ ਤਾਂ ਕਿੰਨੇ ਕਾਮੇ ਲੱਗੇ ਹੋਏ ਨੇਗੇ ਸਾਡੇ ਦੇਸ਼ ਨੂੰ, ਸਾਡੀ ਸਟੇਟ ਨੂੰ ਚਲਾਉਣ ਵਾਸਤੇ। ਜ਼ਰੂਰੀ ਤਾਂ ਨਹੀਂ ਹੁੰਦਾ ਵੀ ਸਾਰੀ ਜਿਹੜੀ ਟੀਸੀ ਵਾਲਾ ਬੇਰ ਹੀ ਝਾੜਨਾ ਹੁੰਦਾ, ਇਸ ਦਾ ਸਿਖਰਲੀ ਪੋਸਟ 'ਤੇ ਹੀ ਜਾਣਾ। ਕੋਈ ਕਿਤੇ ਫਿੱਟ ਹੋ ਜਾਏਗਾ, ਕੋਈ ਕਿਤੇ ਫਿੱਟ ਹੋਏਗਾ, ਕੋਈ ਕਿਤੇ ਫਿੱਟ ਹੋਏਗਾ, ਜ਼ਰੂਰ ਹੋ ਜਾਣਗੇ ਸਾਰੇ ਫਿੱਟ, ਤੇ ਉਦਾਸ ਨਹੀਂ ਹੋਣਾ ਚਾਹੀਦਾ। ਤਾਂ ਮੈਂ ਵਿਦਿਆਰਥੀਆਂ ਨੂੰ ਇੱਕ ਗੱਲ ਕਹਿ ਕੇ ਗੱਲ ਖਤਮ ਕਰਨੀ ਚਾਹੁੰਦਾ ਕਿ ਪਿਆਰੇ ਬੱਚਿਓ, ਤੁਸੀਂ ਵੀ ਇਹ ਨਾ ਸਮਝੋ ਕਿ ਇਹ ਚਾਰੇ ਧਿਰਾਂ ਜਿਹੜੀਆਂ ਹੈਗੀਆਂ ਇਹ ਸਾਡੀ ਪੂਜਾ ਕਰਨ, ਇਹਨਾਂ ਦੀ ਹੀ ਡਿਊਟੀ ਹੈ। ਬਾਬਾ ਨਜ਼ਮੀ ਤੁਹਾਡੇ ਵਰਗੇ ਵਿਦਿਆਰਥੀਆਂ ਨੂੰ ਇੱਕ ਆਪਣੀ ਕਵਿਤਾ ਦੇ ਰਾਹੀਂ ਕਹਿੰਦੇ ਨੇ, ਕਹਿੰਦਾ ਬੇਹਿੰਮਤੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਮਾ ਮੁਕੱਦਰਾਂ ਦਾ। ਕਿਉਂਕਿ ਕਈ ਇਹਨੂੰ ਮੁਕੱਦਰ, ਕਿਸਮਤ ਕਹਿੰਦੇ ਆ, ਕਿਸਮਤ ਦੇ ਵਿੱਚ ਲਿਖੇ ਨਹੀਂ ਸੀ ਪਾਸ ਹੋਣਾ, ਇਹ ਤਾਂ ਜੀ ਕਿਸਮਤ ਦੀਆਂ ਗੱਲਾਂ ਨਹੀਂ। ਬਾਬਾ ਨਜ਼ਮੀ ਇਸ ਗੱਲ ਨੂੰ ਰੱਦ ਕਰਦੇ ਹੋਏ ਕਹਿੰਦੇ ਨੇ, ਬੇਹਿੰਮਤੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਜਿਹੜੇ ਉੱਗਣ ਵਾਲੇ ਹੁੰਦੇ ਆ ਨਾ, ਜਿਹੜੇ ਬੀਜ ਦੇ ਵਿੱਚ ਕੁਛ ਹੁੰਦਾ ਉਹ ਪੱਥਰਾਂ ਦੇ ਵਿੱਚ ਵੀ ਉੱਗ ਜਾਂਦਾ ਹੈ ਤੇ ਉਹ ਵੱਡਾ ਹੋ ਜਾਂਦਾ ਹੈ ਤੇ ਉਹ ਜ਼ਿੰਦਗੀ ਦਾ ਆਨੰਦ ਮਾਣਦਾ ਹੈ। ਉਹ ਬੂਟਾ, ਉਹ ਦਰਖਤ, ਉਹ ਬੀਜ ਉੱਗਣ ਵਾਲੇ ਜਿਹੜੇ ਹੁੰਦੇ ਨੇ। ਤੋਂ ਵਿਦਿਆਰਥੀਆਂ ਦੇ ਵਿੱਚ ਇਹ ਹੌਸਲਾ ਹੋਣਾ ਚਾਹੀਦਾ ਹੈ ਕਿ ਅਸੀਂ ਕੁਛ ਕਰਕੇ ਵਿਖਾਉਣ ਜਾਣਦੇ ਹਾਂ, ਤੇ ਅਸੀਂ ਨਿਰਾਪੁਰਾ ਆ ਚਾਰ ਧਿਰਾਂ ਦੇ ਸਿਰ ਤੇ ਨਹੀਂ ਖੜ੍ਹੇ ਹੈਗੇ, ਸਾਡਾ ਵੀ ਕੋਈ ਰੋਲ ਹੈ। ਤਾਂ ਇਸ ਕਰਕੇ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਉਹਨਾਂ ਵਿਦਿਆਰਥੀਆਂ ਦੀਆਂ, ਇਬਰਾਹਿਮ ਲਿੰਕਨ ਵਰਗਿਆਂ ਦੀਆਂ, ਜਿਹੜੀਆਂ ਉਧਾਰ ਦੀਆਂ ਕਿਤਾਬਾਂ ਮੰਗ ਕੇ ਸਟਰੀਟ ਲਾਈਟਾਂ ਦੇ ਥੱਲੇ ਜਾ ਕੇ ਪੜ੍ਹਦੇ ਰਹੇ ਤੇ ਬਹੁਤ ਕੁਛ ਬਣੇ, ਉਹ ਰਾਸ਼ਟਰਪਤੀ ਤੱਕ ਬਣੇ ਅਮਰੀਕਾ ਦੇ। ਇਹੋ ਜਿਹੀਆਂ ਹੋਰ ਕਿੰਨੀਆਂ ਸੈਂਕੜੇ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ। ਤਾਂ ਮੈਂ ਉਹਨਾਂ ਵਿਦਿਆਰਥੀਆਂ ਨੂੰ ਜਿਹੜੇ ਨਿਰਾਸ਼ ਹੋ ਕੇ ਮੌਤ ਵੱਲ ਵਧਦੇ ਨੇ, ਜਾਂ ਉਹਨਾਂ ਮਾਪਿਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਜਿਹੜੇ ਕੋਈ ਚਾਰ ਨੰਬਰ ਘੱਟ ਆਉਣ ਦੇ ਉੱਤੇ ਜਾਂ ਰਿਜ਼ਲਟ ਮਾੜਾ ਆਉਣ ਦੇ ਉੱਤੇ ਫੇਲ ਹੋ ਜਾਂਦੇ ਨੇ ਬੱਚੇ, ਉਹਨਾਂ ਨੂੰ ਝਿੜਕ ਦਿੰਦੇ ਆ, ਇਹ ਬਿਲਕੁਲ ਹੀ ਉੱਕਾ ਹੀ ਗਲਤ ਹੈ। ਇਹ ਕੋਈ ਕੁੰਭ ਦਾ ਮੇਲਾ ਤਾਂ ਹੈ ਨਹੀਂਗਾ ਵੀ ਫੇਲ ਹੋ ਗਏ ਤੇ ਬਾਰਾਂ ਸਾਲਾਂ ਬਾਅਦ ਆਊਗਾ ਕੁੰਭ ਦਾ ਮੇਲਾ। ਇਹ ਭਾਈ ਛੇ ਮਹੀਨਿਆਂ ਬਾਅਦ ਕੰਪਾਰਟਮੈਂਟ ਦੇ ਤੇ ਰੀਪੇਅਰ ਦੇ ਪੇਪਰ ਫੇਰ ਹੋ ਜਾਂਦੇ ਨੇਗੇ, ਛੇ ਮਹੀਨਿਆਂ ਬਾਅਦ ਹੋ ਜਾਂਦੇ ਨੇ। ਤੇ ਇਸ ਕਰਕੇ ਉਹਨਾਂ ਬੱਚਿਆਂ ਨੂੰ ਹੌਸਲਾ ਦਿਓ, ਰਿਵਿਊ ਕਰੋ ਕਿੱਥੇ ਕਮੀ ਰਹਿ ਗਈ, ਕਿੱਥੇ ਇਹ ਸਾਡੇ ਕੋਲੋਂ ਕੋਈ ਤੰਗੀ ਤੁਰਸ਼ੀ ਰਹੀ, ਅਸੀਂ ਇਹਨੂੰ ਪ- ਬੱਚੇ ਨੂੰ ਪੂਰਾ ਇਹ ਕੀ ਨਹੀਂ ਅਸੀਂ ਕਰ ਸਕੇ, ਇਹਨੂੰ ਕਿਉਂ ਨਹੀਂ ਫੀਡ ਕਰ ਸਕੇ, ਕਿਉਂ ਨਹੀਂ ਅਸੀਂ ਇਹਨੂੰ ਇੱਥੋਂ ਤੱਕ ਲੈ ਕੇ ਜਾ ਸਕੇ ਮੰਜ਼ਿਲ ਤੱਕ। ਇਹ ਸਾਰਿਆਂ ਨੂੰ ਰਿਵਿਊ ਕਰ ਲੈਣਾ ਚਾਹੀਦਾ ਹੈ। ਤੇ ਇਸ ਕਰਕੇ ਬੇਨਤੀ ਹੈ ਕਿ ਇਹ ਚਾਰ ਬੱਚੇ ਜਿਹੜੇ ਸਾਡੇ ਕੋਲੋਂ ਚਲੇ ਗਏ ਐਤਕੀ ਦੇ ਸੈਸ਼ਨ ਦੇ ਵਿੱਚ, ਜਿਹੜੀ ਮੇਰੀ ਨਿਗਾਹ ਦੇ ਵਿੱਚ ਆਏ, ਬੱਚੇ ਹੋਰ ਵੀ ਹੋਣਗੇ, ਪੂਰਾ ਮੇਰਾ ਧਿਆਨ ਉਹਨਾਂ ਮੈਂ ਪੜ੍ਹ ਨਹੀਂ ਸਕਿਆ, ਤਾਂ ਇਹ ਚਾਰ ਮੇਰੇ ਧਿਆਨ 'ਚ ਆਏ ਤੇ ਚਾਰਾਂ ਨੇ ਮੈਨੂੰ ਝੰਜੋੜਿਆ, ਮੇਰੇ ਤੇ ਮਨ ਤੇ ਬੋਝ ਬਣਿਆ ਤੇ ਬੋਝ ਮੈਂ ਤੁਹਾਡੇ ਨਾਲ ਵੰਡਣ ਲੱਗਿਆ। ਤੇ ਮੇਰੀ ਬੇਨਤੀ ਹੈ ਕਿ ਇਸ ਗੱਲ ਨੂੰ ਦੂਰ ਤੱਕ ਪਹੁੰਚਾਓ ਕਿ ਜਿਹੜੀ ਇਹ ਐਗਜ਼ਾਮੀਨੇਸ਼ਨ ਪ੍ਰਣਾਲੀ, ਜਿਹੜੀ ਇਹ ਸਿੱਖਿਆ ਦੀ ਪ੍ਰਣਾਲੀ, ਇਹ ਰੱਟਾ ਲਾਊ ਸਿਸਟਮ, ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਸਰਕਾਰ ਦੇ ਹਿੱਸੇ ਦਾ ਕੰਮ ਆਉਂਦਾ ਹੈ ਉਹ ਸਰਕਾਰ ਕਰੇ, ਮਾਪਿਆਂ ਦੇ ਹਿੱਸੇ ਦਾ ਜਿਹੜਾ ਕੰਮ ਹੈ ਉਹ ਮਾਪੇ ਕਰਨ, ਸਮਾਜ ਦੇ ਹਿੱਸੇ ਦਾ ਜਿਹੜਾ ਰੋਲ ਬਣਦਾ ਉਹ ਸਮਾਜ ਕਰੇ। ਤੇ ਅਧਿਆਪਕ ਜਿਹੜੇ ਹੁੰਦੇ ਨੇਗੇ ਉਹ ਤਾਂ ਇਸ ਗਿੱਲੀ ਮਿੱਟੀ ਨੂੰ, ਵਿਦਿਆਰਥੀਆਂ ਨੂੰ, ਜਾਣੀ ਵਿਦਿਆਰਥੀ ਗਿੱਲੀ ਮਿੱਟੀ ਹੁੰਦੇ ਨੇ, ਇਸ ਗਿੱਲੀ ਮਿੱਟੀ ਤੋਂ ਉਹਨਾਂ ਨੇ ਕਿਹੋ ਜਿਹਾ ਭਾਂਡਾ ਬਣਾਉਣਾ ਹੈ, ਉਸ ਘੁਮਿਆਰ ਦੀ ਤਰ੍ਹਾਂ ਜਿਹੜਾ ਗਿੱਲੀ ਮਿੱਟੀ ਤੋਂ ਸੋਹਣੇ ਸੋਹਣੇ ਬਰਤਨ ਬਣਾ ਦਿੰਦਾ ਹੈ। ਅਧਿਆਪਕਾਂ ਨੇ ਇਹਨਾਂ ਵਿਦਿਆਰਥੀਆਂ ਨੂੰ ਘੜਨਾ ਹੁੰਦਾ ਹੈ, ਤਰਾਸ਼ਣਾ ਹੁੰਦਾ ਹੈ, ਕੁਛ ਬਣਾਉਣਾ ਹੁੰਦਾ ਹੈ। ਇਹ ਅਧਿਆਪਕਾਂ ਦੀ ਤੇ ਵੱਡੀ ਜ਼ਿੰਮੇਵਾਰੀ ਹੈ, ਨਾਲ ਮਾਪਿਆਂ ਦੀ ਵੱਡੀ ਜ਼ਿੰਮੇਵਾਰੀ ਹੈ, ਸਮਾਜ ਤੇ ਸਰਕਾਰ। ਇਹ ਚਾਰੇ ਧਿਰਾਂ ਨੂੰ ਮੈਂ ਬੇਨਤੀ ਕਰਦਾ ਹੋਇਆ ਆਪਣੀ ਗੱਲ ਖਤਮ ਕਰਦਾ ਕਿ ਆਪੋ ਆਪਣਾ ਰੋਲ ਪਛਾਣੋ ਤੇ ਜਿਹੜੇ ਮਾਪੇ ਨੇ ਉਹ ਬਾਂਹ ਮਰੋੜ ਕੇ ਬੱਚਿਆਂ ਨੂੰ ਨਾ ਕਹਿਣ ਕਿ ਇੰਨੇ ਨੰਬਰ ਲੈ ਕੇ ਆ, ਤੇ ਉਹਨਾਂ ਦੇ ਦੋਸਤ ਬਣ ਕੇ ਆਪਣੇ ਧੀਆਂ ਪੁੱਤਾਂ ਦੇ ਉਹਨਾਂ ਨੂੰ ਅਸੀਂ ਸਿਰੇ ਲਾਈਏ। ਤੇ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਸਾਨੂੰ ਦੇਖਣ ਨੂੰ ਮਿਲਦਾ ਹੈਗਾ ਉਹ ਮਾਹੌਲ ਸਾਨੂੰ ਦੇਖਣ ਨੂੰ ਨਾ ਮਿਲੇ। ਤੇ ਇਹਨਾਂ ਚਾਰ ਬੱਚਿਆਂ ਦੀ ਮੌਤ ਦੇ ਉੱਤੇ ਦੁੱਖ ਪ੍ਰਗਟ ਕਰਦਾ ਹੋਇਆ, ਮੈਂ ਤੁਹਾਡੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਮੈਂ ਆਪਣੀ ਗੱਲ ਬੰਦ ਕਰਦਾ ਤੇ ਆਸ ਕਰਦਾ ਕਿ ਅਸੀਂ ਇਸ ਸਿੱਖਿਆ ਦੇ ਪ੍ਰਬੰਧ ਨੂੰ ਹੋਰ ਸੋਹਣਾ ਬਣਾਵਾਂਗੇ ਤਾਂ ਜੋ ਸਾਨੂੰ ਵਧੀਆ ਨਤੀਜੇ ਮਿਲਣ ਤੇ ਸਾਡੇ ਬੱਚੇ ਮੰਜ਼ਿਲਾਂ ਦੇ ਉੱਤੇ ਖੁਸ਼ੀ-ਖੁਸ਼ੀ ਪਹੁੰਚਣ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।